ਲੈ ਵੀ ਦੋਸਤੋ, ਆਪਾਂ ਕਰਤੀ ਸਟਾਰਟ ਤਿਆਰੀ ਲਸਣ ਬੀਜਣ ਦੀ। ਤੇ ਪਰਾਲੀ ਆਪਾਂ ਕਿਹੜਾ ਹਲਾਂ ਨਾਲ ਉਰਲੇ ਪਾਸੇ ਇਕੱਠੀ ਕਰਦੇ ਹਾਂ, ਫਿਰ ਉਹ ਅੱਧਾ ਕਿੱਲਾ ਵਾਹ ਕੇ ਤਿਆਰ ਕਰਕੇ ਲਸਣ ਬੀਜ ਕੇ ਪਰਾਲੀ ਦੀ ਮਲਚਿੰਗ ਕਰਾਂਗੇ। ਤੇ ਸਾਰਾ ਪ੍ਰੋਸੈਸ ਆਪਣੀ ਵੀਡੀਓ ਦੇ ਵਿੱਚ ਆਊਗਾ। ਇਧਰ ਆਪਣਾ ਬੰਦਾ ਵੱਟਾਂ ਘੜੀ ਜਾਂਦਾ ਤੇ ਦਿਖਾਉਣੇ ਆ ਕਿਵੇਂ ਬਣਦੀ ਹੈ ਗੱਲਬਾਤ ਤੇ ਕੀ ਇਹ ਕਿਹੜੇ ਕਿਹੜੇ ਬੰਦੇ ਐਵੇਂ ਲਸਣ ਬੀਜਦੇ ਆ, ਪ੍ਰੋਸੈਸ ਕਾਮਯਾਬ ਆ ਵੀ ਵਾਹ ਕੇ ਵਾਹਣ ਤਿਆਰ ਕਰਕੇ ਲਸਣ ਦਾ ਸਿੱਟਾ ਦੇ ਕੇ ਉੱਪਰ ਪਰਾਲੀ ਦੀ ਮਲਚਿੰਗ ਕਰਕੇ ਇਸ ਤਰੀਕੇ ਨਾਲ ਆਪਾਂ ਬੀਜਣੇ। ਅੱਧਾ ਕਿੱਲਾ ਲਸਣ ਹੈ ਜੀ, ਅੱਧਾ ਵਿੱਚ ਪਾਉਣਾ ਵੇ ਆਪਣਾ ਘਰ ਦਾ ਵੀ ਤਿਆਰ ਕਰਿਆ ਸੀ ਦੇਸੀ ਚਿੱਟਾ ਲਸਣ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਧੰਨਵਾਦ। ਲੈ ਵੀ ਦੋਸਤੋ, ਲਸਣ ਵਾਲਾ ਥਾਂ ਆਪਾਂ ਕਰਤਾ ਤਿਆਰ, ਕਰਾਂ ਸਾਫ਼ ਕਰਤਾ, ਸੋਰੀ ਤਿਆਰ ਨਾ ਮੰਨੋ ਹਜੇ।
Listen, I know I'm really sorry, but I promise I'll do just the next time.
ਪਰਾਲੀ ਆਪਾਂ ਇੱਧਰ ਇਕੱਠੀ ਕਰਤੀ ਤਿੰਨ ਕੁ ਕਨਾਲਾਂ ਦੇ ਵਿੱਚ ਸਾਰੀ ਪਰਾਲੀ ਹਲਾਂ ਨਾਲ।
I'm Aryan, host of the Desi Crime Podcast, and all you need to the best music for you on Spotify.
ਤੇ ਹੁਣ ਜਿੱਥੇ ਮਾੜੀ ਮੋਟੀ ਰਹਿ ਗਈ ਹਲਾਂ ਤੋਂ, ਉਹ ਕਰਾਂ ਤੰਗਲੀ ਨਾਲ ਕਰਦੇ ਹਾਂ ਇਕੱਠੀ, ਫਿਰ ਇਹਨੂੰ ਵਾਹਾਂਗੇ, ਠੀਕ ਆ।
And the Desi Crime Podcast, we have over 200 terrifying but real crimes from the elite waiting.
ਤੇ ਉਹ ਖੜਾ ਆਪਣਾ ਨੀਲਾ ਘੋੜਾ, ਕਰਮ ਵਾਲਾ ਲੋਹਾ ਹੈ ਬਹੁਤ ਇਹ। ਤੇ ਬਾਈ ਨੂੰ ਮੈਂ ਕਹਤਾ ਵੀ ਤੂੰ ਖਾ ਲਾ ਰੋਟੀ, ਉਹ ਖਾਈ ਜਾਂਦਾ ਰੋਟੀ। ਬਸ ਹੁਣ ਆਪਾਂ ਪੱਲੀ ਨਾਲ ਚੱਕਦੇ ਹਾਂ ਸਾਰੀ ਪਰਾਲੀ ਜਿਹੜੀ ਵਿੱਚ ਰਹਿ ਗਈ, ਇੱਥੇ ਢੇਰੀ ਲਾ ਕੇ ਫਿਰ ਵਾਹਣ ਦੀ ਕਰਾਂਗੇ ਤਿਆਰੀ। ਲੈ ਵੀ ਦੋਸਤੋ, ਹੁਣ ਵਾਹਣ ਕਰਕੇ ਸਾਫ਼ ਆਪਾਂ ਹੋਰ ਮਾਰ ਲੱਗੇ ਹਾਂ ਤਵੀਆਂ, ਚਾਹ ਚੁ ਪੀ ਲਈ ਆਪਾਂ। ਲੈ ਵੀ ਦੋਸਤੋ, ਰੋਟਾਵੇਟਰ ਵੀ ਮਰਵਾਤਾ ਆਪਾਂ ਲਸਣ ਚ, ਤੇ ਤਵੀਆਂ ਮਾਰ ਕੇ ਦੋ ਵਾਰੀ ਕੇਰਾਂ ਹਲ ਮਾਰਤੇ। ਮੈਂ ਚੱਲ ਰੋਟਾਵੇਟਰ ਮਰਵਾਉਂਦੇ, ਮਿੱਟੀ ਬਰੀਕ ਹੋ ਜੂਗੀ। ਆਹ ਦੇਖੋ, ਹਲਾਂ ਨੇ ਤੇ ਤਵੀਆਂ ਨੇ ਐਂ ਕਰਤਾ ਸੀਗਾ, ਇੱਦਾਂ ਬਣਦਾ ਜਾਂਦਾ ਵਾ। ਸਤਿ ਸ੍ਰੀ ਅਕਾਲ ਦੋਸਤੋ, ਮੂਸੇ ਵਾਲੇ ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਜਿਹੜੀ ਆਪਾਂ ਲਸਣ ਬੀਜੀ ਸੀ, ਇਹਨੂੰ 3 ਦਿਨ ਹੋ ਗਏ ਬੀਜੀ ਨੂੰ, ਤੇ ਮਲਚਿੰਗ ਵਾਲੀ ਲਸਣ ਬੀਜੀ ਆਪਾਂ। ਇਹ 3 3.5 ਕਨਾਲਾਂ ਵਾਹਣ ਮਿਣਿਆ ਤਾਂ ਨਹੀਂ, 3 3.5 ਕਨਾਲਾਂ ਦੇ ਲਗਭਗ ਵਾਹਣ ਆ। ਤੇ ਬੀਜ ਇਹਦੇ ਚ ਪਾਤਾ ਆਪਾਂ 90 ਕਿਲੋ, 90 ਕਿਲੋ ਲਸਣ ਦਾ ਇਹ 'ਚ ਸਿੱਟਾ ਦੇ ਕੇ ਵਾਹ ਕੇ ਸਮਾਰ ਕੇ ਰੇਹ ਸਿੱਟ ਕੇ ਤੇ ਰੋਟਾਵੇਟਰ ਮਾਰਤਾ ਸੀ। ਰੋਟਾਵੇਟਰ ਮਾਰ ਕੇ ਆਪਾਂ ਇਹਦੇ ਉੱਤੇ ਲਸਣ ਦਾ ਸਿੱਟਾ ਦਿੱਤਾ 90 ਕਿਲੋ ਦਾ। 3.5 ਕਨਾਲਾਂ ਹੋਣ, 3 ਹੋਣ, ਠੀਕ ਆ। ਤੇ ਉੱਪਰ ਕਰਤੀ ਸੀ 1 ਕਿੱਲੇ ਦੀ ਪਰਾਲੀ ਦੀ ਮਲਚਿੰਗ, 1 ਕਿੱਲੇ ਦੀ ਪਰਾਲੀ ਪਾਤੀ ਆਪਾਂ ਇੰਨੀ ਲਸਣ ਦੇ ਉੱਤੇ। ਆਹ ਦੇਖੋ, ਤੇ ਦੇਖਦੇ ਆ ਇਹਨੂੰ ਚੌਥਾ ਦਿਨ ਅੱਜ ਵੀ ਟੰਗੂਰ ਟੰਗਾਰ ਮਾਰ ਗਈ ਕਿ ਨਾ। ਇਹ ਹੈਗੀ ਗੱਲਬਾਤ ਲਸਣ ਦੀ, ਮਾਰ ਗਈ ਟੰਗੂਰ ਦਾ। ਆਹ ਦੇਖੋ, ਟੰਗੂਰ ਮਾਰੀ ਖੜੀ ਲਸਣ, ਤੇ 10 ਦਿਨਾਂ ਚ ਬਾਹਰ ਆ ਜਾਂਦੀ ਹੁੰਦੀ ਇਹ। 4 ਦਿਨ ਹੋ ਗਏ, 6 ਦਿਨਾਂ ਤੱਕ ਆਪਣੀ ਲਸਣ ਬਾਹਰ ਆ ਜੂ। ਤੇ ਇਹਦਾ ਵੀ ਆਪਾਂ ਟਰਾਇਲ ਕਰ ਰਹੇ ਹਾਂ। ਬਹੁਤ ਬੰਦੇ ਲਾਉਂਦੇ ਨੇ, ਪਰ ਕਹਿੰਦੇ ਜਿੰਨਾ ਚਿਰ ਆਪਾਂ ਆਪ ਨਹੀਂ ਲਾਉਂਦੇ ਓਨਾ ਚਿਰ ਪਤਾ ਨਹੀਂ ਲੱਗਦਾ। ਤਾਂ ਇਹਦਾ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਮਲਚਿੰਗ ਵਾਲੀ ਲਸਣ ਦਾ ਕੀ ਰਿਜ਼ਲਟ ਰਹਿੰਦਾ ਤੇ ਨਦੀਨ ਵਗੈਰਾ ਦਾ ਕਿੰਨਾ ਕਿਤੇ ਕੰਟਰੋਲ ਹੁੰਦਾ ਤੇ ਕਿੰਨੀ ਇਹ ਨਿਕਲਦੀ ਹੈ। ਇਹਦਾ ਆਪਣਾ ਪਹਿਲੀ ਵਾਰ ਟਰਾਇਲ ਆ। ਤੇ ਬਾਕੀ ਖੇਤੀਬਾੜੀ ਰਿਲੇਟਡ ਤੇ ਡੇਅਰੀ ਫਾਰਮ ਜਾਂ ਪਸ਼ੂ ਦੇ ਰਿਲੇਟਡ ਵੀਡੀਓ, ਪੋਡਕਾਸਟ ਦੇਖਣ ਲਈ ਆਪਣੇ ਮੂਸੇ ਵਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਲਗਾਤਾਰ ਕੰਟੀਨਿਊ ਆਪਣੇ ਚੈਨਲ ਤੇ ਆਉਂਦੀਆਂ ਰਹਿਣੀਆਂ। ਧੰਨਵਾਦ ਸਾਰਿਆਂ ਦਾ।